ਖਾਲਸਾ ਬਾਯੂ ਦੀ ਫਤਹਿ ਦੋਸਤੋ ਜਿਵੇਂ ਅੱਜ ਸਾਰਿਆਂ ਨੂੰ ਪਤਾ ਕਿ ਅੱਜ ਮੋਰਚੇ ਵਿੱਚ ਸੰਸਦ ਮੈਂਬਰ ਮੀਤ ਹੇਰ ਤੇ ਮਾਲਵਿੰਦਰ ਗੰਗ ਪਹੁੰਚੇ ਸੀ ਉਹਨਾਂ ਦੇ ਇੱਥੇ ਪਹੁੰਚਣ ਸਮੇਂ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਤੇ ਪੀਯੂ ਬਚਾਓ ਮੋਰਚਾ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਸਾਡੀ ਸਮਝ ਅਨਸਾਰ ਆਰਐਸਐਸ ਤੇ ਬੀਜੇਪੀ ਦੇ ਲੀਡਰਾਂ ਤੋਂ ਬਿਨਾਂ ਪੰਜਾਬ ਦੀ ਹਰੇਕ ਸਿਆਸੀ ਧਿਰ ਦਾ ਜਿਹੜਾ ਨੁਮਾਇੰਦਾ ਤੇ ਉਹਨਾਂ ਦਾ ਲੀਡਰ ਇਸ ਮੋਰਚੇ 'ਚ ਭਾਗੀਦਾਰ ਆ ਤੇ ਜਿੰਨੀਆਂ ਵੀ ਜਨਤਕ ਜਮੂਰੀ ਜਥੇਬੰਦੀਆਂ ਨੇ ਉਹ ਵੀ ਇਸ ਮੋਰਚੇ 'ਚ ਭਾਗੀਦਾਰ ਨੇ ਤੇ ਇਹਨਾਂ ਦੇ तमाम ਲੀਡਰ ਸਹਿਬਾਨ ਨੂੰ ਇੱਥੇ ਆਉਣ ਕੇ ਅਸੀਂ ਜੀ ਆਇਆਂ ਆਖਦੇ ਆ ਜਿਹੜੀ ਅੱਜ ਘਟਨਾ ਵਾਪਰੀ ਉਹ ਕੁਝ ਵਿਅਕਤੀਆਂ ਵੱਲੋਂ ਕੀਤੀ ਗਈ ਇੱਕ ਆਪ ਉਦਰੀ ਕਾਰਵਾਈ ਸੀ ਤੇ ਉਹਨਾਂ ਵਿਅਕਤੀਆਂ ਨੇ ਮੋਰਚੇ ਅੱਗੇ ਆਪਣੀ ਗਲਤੀ ਮੰਨੀ ਆ ਤੇ ਸਾਨੂੰ ਭਰੋਸਾ ਦਿਵਾਇਆ ਕਿ ਅਜਿਹੀ ਜਿਹੜੀ ਘਟਨਾ ਉਹ ਦੁਬਾਰਾ ਨਹੀਂ ਵਾਪਰੂਗੀ ਮੋਰਚਾ ਇਹਨੂੰ ਆਪਣੇ ਅਨੁਸ਼ਾਸਨ ਦੀ ਉਲੰਘਣਾ ਮੰਨਦਾ ਤੇ ਮੋਰਚਾ ਜ਼ਿੰਮੇਵਾਰੀ ਲੈਂਦਾ ਕਿ ਭਵਿੱਖ ਵਿੱਚ ਇਹੋ ਜਿਹੀ ਕੋਈ ਵੀ ਘਟਨਾ ਮੋਰਚੇ ਤੇ ਨਹੀਂ ਵਾਪਰੂਗੀ ਅਸੀਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਰੇ ਲੀਡਰਾਂ ਦਾ ਇੱਥੇ ਜੀਅ ਨੂੰ ਆ ਮੋਰਚਾ ਚੜ੍ਹਦੀ ਕਲਾ 'ਚ ਮੋਰਚਾ ਜਿੰਨੀਆਂ ਵੀ ਮੀਡੀਆ 'ਚ ਖਬਰਾਂ ਚੱਲ ਰਹੀਆਂ ਨੇ ਉਹਨਾਂ ਦਾ ਖੰਡਨ ਕਰਦਾ ਤੇ ਸਾਰੀਆਂ ਸਿਆਸੀ ਧਿਰਾਂ ਦੇ ਲੀਡਰਾਂ ਨੂੰ ਇੱਥੇ ਆਉਣ ਦਾ ਸੱਦਾ ਦਿੰਦਾ ਤੇ ਜੀ ਆਇਆਂ ਆਖਦਾ ਬਹੁਤ-ਬਹੁਤ ਧੰਨਵਾਦ ਤੇ ਅੱਗੇ ਅਸੀਂ ਇਹੀ ਅਪੀਲ ਕਰਾਂਗੇ ਤੇ ਉਮੀਦ ਹੈ ਜਿੰਨਾ ਤੁਸੀਂ ਪਹਿਲਾਂ ਸਾਡੇ ਨਾਲ ਜੁੜੇ ਰਹੇ ਹੋ ਅੱਗੇ ਵੀ ਵੱਧ ਚੜ ਕੇ ਸਾਰੇ ਇੱਥੇ ਪਹੁੰਚੋਗੇ ਜੀ ਆਇਆਂ ਨੂੰ ਬਹੁਤ ਧੰਨਵਾਦ ਬੋਲੇ ਇਸਤਾਨ ਹੈ ਜੀ ਆਕਾਰ ਇਹ ਕਹਰਾ ਪੀਰ ਬਖਾਲਸਾ ਭਾਈ ਉਹਨਾਂ ਦੀ ਫਟੇ ਦੋਸਤੋ ਜਿਵੇਂ ਅੱਜ ਸਾਰਿਆਂ ਨੂੰ ਪਤਾ ਕਿ ਅੱਜ ਮੋਰਚੇ ਵਿੱਚ ਸੰਸਦ ਮੈਂਬਰ ਨੀ ਤੇ ਤੇ ਮਾਲਵਿੰਦਰ ਕੰਗ ਪਹੁੰਚੀ ਸੀ ਉਹਨਾਂ ਦੇ ਇੱਥੇ ਪਹੁੰਚਣ ਸਮੇਂ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਤੇ ਪੀਯੂ ਬਚਾਓ ਮੋਰਚਾ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਸਾਡੀ ਸਮਝ ਅਨਸਾਰ ਆਰਐਸਐਸ ਤੇ ਬੀਜੇਪੀ ਦੇ ਲੀਡਰਾਂ ਤੋਂ ਬਿਨਾਂ ਪੰਜਾਬ ਦੀ ਹਰੇਕ ਸਿਆਸੀ ਧਿਰ ਦਾ ਜਿਹੜਾ ਨੁਮਾਇੰਦਾ ਤੇ ਉਹਨਾਂ ਦਾ ਲੀਡਰ ਇਸ ਮੋਰਚੇ 'ਚ ਭਾਗੀਦਾਰ ਆ ਤੇ ਜਿੰਨੀਆਂ ਵੀ ਜਨਤਕ ਜਮੂਰੀ ਜਥੇਬੰਦੀਆਂ ਨੇ ਉਹ ਵੀ ਇਸ ਮੋਰਚੇ 'ਚ ਭਾਗੀਦਾਰ ਨੇ ਤੇ ਇਹਨਾਂ ਦੇ तमाम ਲੀਡਰ ਸਹਿਬਾਨ ਨੂੰ ਇੱਥੇ ਆਉਣ ਤੇ ਅਸੀਂ ਜੀ ਆਇਆਂ ਆਖਦੇ ਆਂ ਜਿਹੜੀ ਅੱਜ ਘਟਨਾ ਵਾਪਰੀ ਉਹ ਕੁਝ ਵਿਅਕਤੀਆਂ ਵੱਲੋਂ ਕੀਤੀ ਗਈ ਇੱਕ ਆਪ ਉਦਰੀ ਕਾਰਵਾਈ ਸੀ ਤੇ ਉਹਨਾਂ ਵਿਅਕਤੀਆਂ ਨੇ ਮੋਰਚੇ ਅੱਗੇ ਆਪਣੀ ਗਲਤੀ ਮੰਨੀ ਆ ਤੇ ਸਾਨੂੰ ਭਰੋਸਾ ਦਿਵਾਇਆ ਕਿ ਅਜਿਹੀ ਜਿਹੜੀ ਘਟਨਾ ਉਹ ਦੁਬਾਰਾ ਨਹੀਂ ਵਾਪਰੂਗੀ ਮੋਰਚਾ ਇਹਨੂੰ ਆਪਣੇ ਅਨੁਸ਼ਾਸਨ ਦੀ ਉਲੰਘਣਾ ਮੰਨਦਾ ਤੇ ਮੋਰਚਾ ਜ਼ਿੰਮੇਵਾਰੀ ਲੈਂਦਾ ਕਿ ਪਵਿੱਖ ਵਿੱਚ ਇਹ ਜੀ ਕੋਈ ਵੀ ਘਟਨਾ ਮੋਰਚੇ ਤੇ ਨਹੀਂ ਵਾਪਰੂਗੀ ਅਸੀਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਰੇ ਲੀਡਰਾਂ ਦਾ ਇੱਥੇ ਜੀ ਆਇਆਂ ਨੂੰ ਆ ਮੋਰਚਾ ਚੜ੍ਹਦੀ ਕਲਾ ਦਾ ਮੋਰਚਾ ਜਿੰਨੀਆਂ ਵੀ ਮੀਡੀਆ ਚ ਖਬਰਾਂ ਚੱਲ ਰਹੀਆਂ ਨੇ ਉਹਨਾਂ ਦਾ ਖੰਡਨ ਕਰਦਾ ਤੇ ਸਾਰੀਆਂ ਸਿਆਸੀ ਧਿਰਾਂ ਦੇ ਲੀਡਰਾਂ ਨੂੰ ਇੱਥੇ ਆਉਣ ਦਾ ਸੱਦਾ ਦਿੰਦਾ ਤੇ ਜੀ ਆਇਆਂ ਆਖਦਾ ਬਹੁਤ-ਬਹੁਤ ਧੰਨਵਾਦ ਤੇ ਅੱਗੇ ਅਸੀਂ ਇਹੀ ਅਪੀਲ ਕਰਾਂਗੇ ਕਿ ਉਮੀਦ ਹੈ ਜਿੰਨਾ ਤੁਸੀਂ ਪਹਿਲਾਂ ਸਾਡੇ ਨਾਲ ਜੁੜੇ ਰਹੇ ਹੋ ਅੱਗੇ ਵੀ ਵੱਧ ਚੜ੍ਹ ਕੇ ਸਾਰੇ ਇੱਥੇ ਪਹੁੰਚੋਗੇ ਜੀ ਆਇਆਂ ਨੂੰ ਬਹੁਤ ਧੰਨਵਾਦ ਬੋਲੋ